ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ, ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਆ ਵੀ ਮੈਂ ਮਿੱਤਰ ਕੀੜਾ। ਅਸਲ ਦੇ ਵਿੱਚ ਇਹ ਮਿੱਤਰ ਕੀੜੇ ਨਹੀਂ ਹੈਗੇ।
ਖੂਨੀ ਖੇਡ ਬੰਦ ਕਰੋ, ਬੰਦ ਕਰੋ, ਬੰਦ ਕਰੋ। ਖੂਨੀ ਖੇਡ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇਹ ਬੁੱਕਲ ਦੇ ਵਿੱਚ ਬਿਠਾਏ ਸੀ ਪੰਜਾਬ ਦੇ ਲੋਕਾਂ ਨੇ, 92 ਲੋਕ ਚੁਣ ਕੇ ਭੇਜੇ ਸੀ। ਇੰਨਾ ਪਿਆਰ ਕਦੇ ਵੀ ਨਹੀਂ ਕਿਸੇ ਨੂੰ ਮਿਲਿਆ।
ਪਿੱਟ ਸਿਆਪਾ ਹਾਏ ਹਾਏ, ਹਾਏ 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 ਹਾਏ। ਪਿੱਟ ਸਿਆਪਾ ਹਾਏ ਹਾਏ, ਹਾਏ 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 ਹਾਏ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਹਲਕਾ ਧੂਰੀ ਵਿਖੇ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਦੇ ਵਿਰੋਧ ਵਿੱਚ ਰੋਸ਼ ਪ੍ਰਦਰਸ਼ਨ ਕਰਦੇ ਹੋਏ ਸੀਨੀਅਰ ਆਗੂ ਬੀਜੇਪੀ ਰਣਦੀਪ ਦਿਓਲ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਤੇ ਡੀਐਸਪੀ ਧੂਰੀ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਗਿਆ। ਦੇਖੋ ਪੂਰੀ ਖਬਰ DDS news ਤੇ ਸੁਖਵਿੰਦਰ ਪਲਾਹਾ ਤੇ ਨਾਲ ਸੋਹਣ ਲਾਲ ਦੀ ਰਿਪੋਰਟ।
ਦਿੱਲੀ ਵਾਲਿਆਂ ਦਾ ਛੱਡ ਦੇ ਖਿਆਲ, ਮੁੱਖ ਮੰਤਰੀ ਆਪਣਾ ਪੰਜਾਬ ਸੰਭਾਲ। ਮੁੱਖ ਮੰਤਰੀ ਪੰਜਾਬ ਹਾਏ ਹਾਏ, ਹਾਏ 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 ਹਾਏ। ਮੁੱਖ ਮੰਤਰੀ ਪੰਜਾਬ ਹਾਏ ਹਾਏ, ਹਾਏ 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 ਹਾਏ। ਪੰਜਾਬ ਵਾਲਿਆਂ ਦੀ ਕਰ ਤੂੰ ਸੇਵਾ, ਮਿਲੂਗਾ ਤੈਨੂੰ ਮੇਵਾ, ਦਿੱਲੀ ਵਾਲਿਆਂ ਦਾ ਛੱਡ ਦੇ ਖਿਆਲ। ਪੰਜਾਬ ਸਰਕਾਰ ਹਾਏ ਹਾਏ, ਨਿਕੰਮੀ ਸਰਕਾਰ ਹਾਏ ਹਾਏ, ਹਾਏ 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 ਹਾਏ।
ਖੂਨੀ ਖੇਡ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਅੱਜ ਆਪਾਂ ਪੰਜਾਬ ਦਾ ਮਾਹੌਲ ਦੇਖ, ਰੰਜਨ ਕਾਲੀਆ ਜੀ ਦੇ ਘਰ ਦੇ ਅੰਦਰ ਗ੍ਰਨੇਡ ਸੁੱਟ ਕੇ ਹਮਲਾ ਕਰਨਾ ਬਹੁਤ ਹੀ ਮਾੜੀ ਮੰਦਭਾਗੀ ਇਹ ਖਬਰ ਆ। ਜੇ ਦੇਖਿਆ ਜਾਵੇ, ਜਿੱਦਣ ਦੀ ਝਾੜੂ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਆ, ਤਾਂ ਉਸ ਦਿਨ ਤੋਂ ਲੈ ਕੇ ਅੱਗੇ ਪਹਿਲਾਂ ਕਦੇ ਇਹੋ ਜਿਹਾ ਮਾਹੌਲ ਨਹੀਂ ਦੇਖਿਆ। ਤਕਰੀਬਨ 17 ਇਹੋ ਜਿਹੇ ਹਮਲੇ ਹੋਏ ਨੇ ਜਿਹੜੇ ਗਰਨੇਡਾਂ ਨਾਲ ਹੋਏ ਨੇ। ਪੁਲਿਸ ਚੌਂਕੀਆਂ ਵੀ ਨਹੀਂ ਛੱਡੀਆਂ ਤੇ ਆਮ ਲੋਕ ਕਿਵੇਂ ਆਪਦੀ ਜ਼ਿੰਦਗੀ ਇੱਥੇ ਬਸਰ ਕਰਨਗੇ, ਬੜਾ ਹੀ ਇਹ ਸੋਚਣ ਵਾਲਾ ਮਸਲਾ। ਤਾਂ ਜੋ ਸੁਚੇਤ ਹੋ ਜਾਣ ਉਹ ਵੀ ਜਿਹੜੀ ਇਹ ਰੰਗਲਾ ਪੰਜਾਬ ਲੈ ਕੇ ਨਾ ਗੱਲ ਲੈ ਕੇ ਆਏ ਸੀਗੇ, ਪੰਜਾਬ ਦੇ ਅੰਦਰ ਆਪਣੀ ਝਾੜੂ ਵਾਲੇ ਨੇ ਸਰਕਾਰ ਬਣਾਈ ਆ, ਪਰ ਉਹ ਸਾਰੇ ਇਹਨਾਂ ਦੇ ਝੂਠੇ ਵਾਅਦੇ ਨਿਕਲ ਗਏ। ਹੁਣ ਜੇ ਦੇਖਿਆ ਜਾਵੇ, ਰੰਗਲਾ ਨਹੀਂ, ਇਹਨਾਂ ਨੇ ਗੰਦਲਾ ਪੰਜਾਬ ਬਣਾ ਦਿੱਤਾ। ਰੋਜ਼ ਹੀ ਲੁੱਟਾਂ ਖੋਹਾਂ ਹੁੰਦੀਆਂ ਨੇ। ਨਸ਼ੇ ਤੇ ਕਹਿੰਦੇ ਸੀ ਨਸ਼ੇ ਵੀ ਪੰਜਾਬ ਦਲਦਲ ਵੱਲ ਜਾ ਰਿਹਾ। ਮੈਨੂੰ ਬੜਾ ਕਹਿੰਦੇ ਹੋਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਰੋ ਪਿੱਟ ਸਿਆਪਾ ਹਾਏ ਹਾਏ, ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ।
ਦੇਖੋ, ਮੁੱਖ ਮੰਤਰੀ ਸਾਹਿਬ ਇੱਕ ਗੱਲ ਕਹਿੰਦੇ ਆ ਵੀ ਮੈਂ ਮਿੱਤਰ ਕੀੜਾ। ਅਸਲ ਦੇ ਵਿੱਚ ਇਹ ਮਿੱਤਰ ਕੀੜੇ ਨਹੀਂ ਹੈਗੇ। ਅਸਲ ਦੇ ਵਿੱਚ ਜਿਹੜਾ ਕੁਝ ਇਹਨਾਂ ਨੇ ਕੀਤਾ, ਇਹ ਬੁੱਕਲ ਦੇ ਸੱਪ ਨੇ। ਇਹ ਬੁੱਕਲ ਦੇ ਵਿੱਚ ਬਿਠਾਏ ਸੀ ਪੰਜਾਬ ਦੇ ਲੋਕਾਂ ਨੇ। 92 ਲੋਕ ਚੁਣ ਕੇ ਭੇਜੇ ਸੀ, ਇੰਨਾ ਪਿਆਰ ਕਦੇ ਵੀ ਨਹੀਂ ਕਿਸੇ ਨੂੰ ਮਿਲਿਆ। ਤੇ ਅੱਜ ਇਹਨਾਂ ਨੇ ਬੁੱਕਲ ਦੇ ਵਿੱਚ ਬੈਠ ਕੇ ਹਰੇਕ ਪੰਜਾਬੀ ਨੂੰ ਡੱਸਣਾ ਹੈ। ਵਪਾਰੀਆਂ ਨੂੰ ਲੱਗਦਾ ਸੀ ਵੀ ਅਸੀਂ ਸ਼ਾਇਦ ਬਚ ਜਾਂਗੇ, ਵੀ ਕਿਸਾਨਾਂ ਦਾ ਧਰਨਾ ਚੁਕਾਤਾ। ਪਹਿਲਾਂ ਕਿਸਾਨਾਂ ਦੇ ਤੋਂ ਵੀ ਕੰਮ ਲਿਆ, ਕਿਸਾਨਾਂ ਦੇ ਜ਼ਰੀਏ ਸਰਕਾਰ ਬਣਾਈ, ਉਹਨਾਂ ਦੇ ਡਸਤਾ। ਤੇ ਵਪਾਰੀ ਕੀ ਸੋਚਦੇ ਵੀ ਅਸੀਂ ਬਚ ਜਾਂਗੇ? ਵਪਾਰੀਆਂ ਨੂੰ ਵੀ ਜਿਹੜੇ ਅੱਜ ਗੁੰਡਾਗਰਦੀ ਮਨੋਰੰਜਨ ਕਾਲੀਆ ਜੀ ਦੇ ਹੋਈ ਹੈ, ਜਿਹੜੇ ਅੱਜ ਬੰਬ ਬਲਾਸਟ ਉਹਨਾਂ ਦੇ ਘਰ ਹੋਇਆ, ਕੀ ਇਹ ਵਪਾਰੀਆਂ ਦੇ ਘਰ ਨਹੀਂ ਹੋਊਗਾ? ਕੀ ਉਹਨਾਂ ਤੋਂ ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ? ਕੀ ਲੱਗਦਾ ਵੀ ਐਸਸੀ ਭਾਈਚਾਰਾ ਜਿਹੜਾ, ਉਹਨਾਂ ਨੂੰ ਲੱਗਦਾ ਅਸੀਂ ਬਚ ਜਾਂਗੇ, ਉਹਨਾਂ ਨੂੰ ਵੀ ਨਹੀਂ ਬਖਸ਼ਦੇ ਇਹ ਲੋਕ। ਇਹ ਮਤਲਬੀ ਲੋਕ ਨੇ, ਪਖੰਡੀ ਲੋਕ ਨੇ। ਕੇਜਰੀਵਾਲ ਦੇ ਇਸ਼ਾਰਿਆਂ ਦੇ ਉੱਤੇ ਭਗਵੰਤ ਮਾਨ ਸਾਹਿਬ ਨੱਚ ਰਹੇ ਆ। ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖਾਈ ਦੇ ਰਿਹਾ ਵੀ ਤੁਹਾਨੂੰ ਚੁਣਿਆ ਸੀ ਲੋਕਾਂ ਨੇ, ਤੁਹਾਨੂੰ ਚੁਣ ਕੇ ਇੰਨਾ ਪਿਆਰ ਦੇ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਸੀ, ਤੁਸੀਂ ਅੱਜ ਦਬਕੇ ਮਾਰਦੇ ਹੋ ਸਾਰਿਆਂ ਨੂੰ, ਤੁਸੀਂ ਅੱਜ ਗੁੰਡਾਗਰਦੀ ਕਰਾਉਂਦੇ ਹੋ, ਤੁਸੀਂ ਧੱਕੇਸ਼ਾਹੀ ਕਰਦੇ ਹੋ, ਤਾਂ ਬਾਅਦ ਦੇ ਵਿੱਚ ਦਬਕਾਉਣ ਦਾ, ਡਰਾਉਣ ਦਾ ਕੰਮ ਵੀ ਕਰ ਰਹੇ ਹੋ। ਪਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਇੱਕ ਇੱਕ ਵਸਿੰਦੇ ਦੇ ਨਾਲ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਹ ਗੁੰਡਾਗਰਦੀ ਨੂੰ ਬੰਦ ਕਰਾ ਕੇ ਰਹੂਗੀ, ਚਾਹੇ ਕੋਈ ਵੀ ਜ਼ਰੀਆ ਹੋਵੇ। ਇਹ ਜਿਹੜੀ ਖੂਨੀ ਖੇਡ ਪੰਜਾਬ ਦੇ ਵਿੱਚ ਖੇਡ ਰਹੇ ਹੋ, ਅੱਜ ਵੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਗੱਲ ਕੀਤੀ ਹੈ ਮਨੋਰੰਜਨ ਕਾਲੀਆ ਜੀ ਦੇ ਨਾਲ, ਤੇ ਖੂਨੀ ਖੇਡ ਜਲਦੀ ਖਤਮ ਹੋਣ ਵਾਲੀ ਹੈ ਤੇ ਤੁਹਾਡੀ ਖੇਡ ਵੀ ਜਲਦੀ ਖਤਮ ਹੋਣ ਵਾਲੀ ਹੈ। ਇਸ ਕਰਕੇ ਭਗਵੰਤ ਮਾਨ ਸਾਹਿਬ, ਸਾਂਭ ਲਓ, ਸਮਾਂ ਹਲੇ ਵੀ ਤੁਹਾਡੇ ਕੋਲ, ਇਹ ਸਾਂਭਣ ਦੀ ਲੋੜ ਹੈ। ਇਹ ਸਮਾਂ ਅਗਰ ਸਾਂਭ ਲਓਗੇ ਤਾਂ ਥੋੜੀ ਬਹੁਤੀ ਇੱਜ਼ਤ ਰਹਿ ਜੂਗੀ, ਬਾਕੀ ਤਾਂ ਲੋਕਾਂ ਦੇ ਮੂਹਰੇ ਪਰਦਾ ਤੁਹਾਡਾ ਸਾਫ਼ ਹੋ ਚੁੱਕਿਆ ਹੈ।
ਦੋਨੋਂ ਮੁਲਜ਼ਮ ਫੜੇ ਗਏ ਨੇ 12 ਘੰਟੇ ਦੇ ਅੰਦਰ, ਉਹਨੂੰ ਕਿਵੇਂ ਦੇਖਦੇ?
ਨਹੀਂ, ਉਹ ਤਾਂ ਜੀ ਮੈਂ ਕਹਿੰਦਾ ਇੱਕ ਮਾਈਂਡ ਵਾਸ਼ ਹੈ। ਮਾਈਂਡ ਵਾਸ਼ ਕਰਨ ਲਈ ਬਹੁਤ ਕੁਝ ਕੀਤਾ ਜਾਂਦਾ ਹੈ ਤੇ ਉਹ ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਵੀ ਆਉਂਦਾ। ਵੱਡੇ ਵੱਡੇ ਅਫਸਰਾਂ ਦੇ ਨਾਮ ਜਦੋਂ ਸਾਹਮਣੇ ਆ ਜਾਂਦੇ ਨੇ ਤੇ ਕਿਉਂ ਨਹੀਂ ਇਹਦੀ ਸੀਬੀਆਈ ਜਾਂ ਐਨਆਈਏ ਦੀ ਜਾਂਚ ਕਰਾਈ ਜਾਂਦੀ? ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਜਿਹੜਾ ਕੁਝ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਉਹ ਆਮ ਲੋਕ, ਇੱਕ ਬੱਚਾ ਵੀ ਸਮਝ ਰਿਹਾ ਇਹ ਮਾਈਂਡ ਵਾਸ਼ ਕਿਹਦਾ ਕਰ ਰਹੇ ਆ। ਕਲੀਅਰ ਹੋਊਗਾ ਸਾਰਾ ਕੁਝ। ਅਸੀਂ ਮੰਗ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਹਦੀ ਸਾਫ਼ ਤੇ ਸਪਸ਼ਟ ਜਿਹੜੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਸੀਬੀਆਈ ਜਾਂ ਐਨਆਈਏ ਦੇ ਕੋਲੋਂ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਨੈਸ਼ਨਲ ਲੀਡਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ, ਕੈਬਨਿਟ ਮੰਤਰੀ ਰਿਹਾ, ਇੰਨੀ ਵਾਰ ਐਮਐਲਏ ਰਿਹਾ, ਉਹਦੇ ਘਰ ਦੇ ਉੱਤੇ ਅਟੈਕ ਹੋਇਆ ਤੇ ਜਿਹੜੇ ਉੱਥੋਂ ਦੇ ਕਮਿਸ਼ਨਰ ਸਾਹਿਬ ਨੇ, ਮੈਡਮ ਨੇ, ਉਹ ਕੀ ਕਹਿੰਦੇ, ਇੱਕ ਬਲਾਸਟ ਜਿਹਾ ਹੋ ਗਿਆ ਸੀ ਜੀ। ਕਿੰਨੇ ਕੁ ਸੀਰੀਅਸ ਨੇ ਇਹ, ਤਾਂ ਉਹ ਦਿਖਾਈ ਦੇ ਰਿਹਾ ਤੇ ਕਿੰਨਾ ਚਿਰ ਬਾਅਦ ਪੁਲਿਸ ਉੱਥੇ ਆਉਂਦੀ ਹੈ, ਇਹ ਵੀ ਦਿਖਾਈ ਦੇ ਰਿਹਾ। ਬਹੁਤ ਨੇੜੇ ਚੌਂਕੀ ਹੋਣ ਦੇ ਬਾਵਜੂਦ ਵੀ ਤਾਂ ਇਹ ਕਲੀਅਰ ਹੋ ਰਿਹਾ ਵੀ ਪ੍ਰਸ਼ਾਸਨ ਕੀ ਕਰ ਰਿਹਾ।
ਘਟਨਾ ਹੋਈ ਹੈ ਰਾਤ ਨੂੰ ਮਨੋਰੰਜਨ ਕਾਲੀਆ ਜੀ ਦੇ ਘਰ, ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੀ ਜਨਤਾ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਤੁਸੀਂ ਕਹਿੰਦੇ ਸੀ ਮੈਂ ਆਮ ਘਰਾਂ ਦਾ ਕਾਕਾ, ਮੈਂ ਕੋਈ ਗੱਡੀਆਂ ਨਹੀਂ ਲੈਣੀਆਂ, ਕੋਈ ਮਹਿਲ ਨਹੀਂ ਲੈਣੇ। ਤੁਸੀਂ ਦੇਖੋ, ਤੁਹਾਡੇ ਦਿੱਲੀ ਵਾਲੇ ਆਕਾ ਕੇਜਰੀਵਾਲ ਨੇ ਆਪਣਾ ਸ਼ੀਸ਼ ਮਹਿਲ ਉਸਾਰ ਲਿਆ ਸੀ ਤੇ ਲੋਕਾਂ ਨੇ ਉਸੇ ਤਰੀਕੇ ਨਾਲ ਉਹਨੂੰ ਸ਼ੀਸ਼ ਮਹਿਲ ਚੋਂ ਬਾਹਰ ਕਰਤਾ। ਤੁਹਾਡਾ ਵੀ 2027 ਦੇ ਵਿੱਚ ਇਹੀ ਹਾਲ ਹੋਣਾ। ਹੁਣ ਵੀ ਤੁਹਾਡੇ ਕੋਲੇ ਵਕਤ ਹੈ, ਆਪਣੇ ਦਿੱਲੀ ਵਾਲੇ ਆਕਾਵਾਂ ਤੋਂ ਸਿਕਿਉਰਟੀਆਂ ਦਾ ਖਹਿੜਾ ਛੱਡ ਕੇ ਪੰਜਾਬ ਦੀ ਜਨਤਾ ਦੀ ਸਿਕਿਉਰਿਟੀ ਕਰ ਲਓ, ਤੁਸੀਂ ਫਾਇਦੇ 'ਚ ਰਹੋਗੇ। ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ ਵੀ ਤੁਸੀਂ ਦਿੱਲੀ ਵਾਲਿਆਂ ਦਾ ਖਹਿੜਾ ਛੱਡ ਕੇ ਪੰਜਾਬ ਦੀ ਜਨਤਾ ਦੀ ਚਿੰਤਾ ਕਰ ਲਓ।
ਆਓ ਜੀ ਪ੍ਰਧਾਨ ਜੀ, ਆਓ।